ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV, ਤਾਂ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ। ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਭਾਰਤ ਸਰਕਾਰ ਨੇ ਕਿਸਾਨਾਂ ਦੇ ਨਾਲ ਭਾਰਤ ਬੰਦ ਦੀ ਕੋਲ ਤੋਂ ਪਹਿਲਾਂ Meeting ਦਾ ਇੱਕ ਸੱਦਾ ਦਿੱਤਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਤੇਰਾਂ ਤਰੀਕ ਨੂੰ ਕਿਸਾਨਾਂ ਵੱਲੋਂ ਇੱਕ ਭਾਰਤ ਬੰਦ ਦਾ ਸ- ਦਾ ਸੱਦਾ ਦਿੱਤਾ ਗਿਆ ਸੀ ਤੇ ਪ- ਅ, ਕਿਸਾਨਾਂ ਵੱਲੋਂ ਜਿਹੜੇ ਨੇ ਕੇਂਦਰ ਸਰਕਾਰ ਦੇ ਖਿਲਾਫ ਇੱਕ ਪ੍ਰਦਰਸ਼ਨ ਕੀਤਾ ਜਾਣਾ ਸੀ ਤੇ ਕੇਂਦਰ ਜਿਹੜੇ ਨੇ ਕੇਂਦਰ ਦੇ ਖਿਲਾਫ ਪ੍ਰਦਰਸ਼ਨ ਦੇ ਨਾਲ ਹੀ ਜਿਹੜੇ ਕਿਸਾਨ ਨੇ ਉਹ ਭਾਰਤ ਜ- ਜਿਹੜੇ ਦਿੱਲੀ ਵੱਲ ਉਹਨਾਂ ਨੇ ਜਾਣਾ ਸੀ, ਜਿਸ ਨੂੰ ਲੈ ਕੇ ਲਗਾਤਾਰ ਜਿਹੜੇ ਨੇ ਸੰਗੂ ਬ- ਅ, ਸ਼ੰਭੂ ਬਾਰਡਰ ਤੇ ਕਿ- ਅ, ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਲਗਾਤਾਰ ਹੀ ਜਿਹੜੇ ਨੇ ਉੱਥੇ ਬੈਰੀਕੇਡ ਵਗੈਰਾ ਕੀਤੇ ਜਾ ਰਹੇ ਨੇ। ਇਹਨਾਂ ਦੌਰਾਨ ਹੀ ਪ- ਅ, ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਭਾਰਤ ਸਰਕਾਰ ਨੇ ਬਾਰਾਂ ਤਰੀਕ ਸ਼ਾਮ ਪੰਜ ਵਜੇ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ ਨਾਲ ਬੈਠਕ ਦੀ ਜਿਹੜੀ ਹੈ, ਕਿਸਾਨਾਂ ਦੇ ਨਾਲ Meeting ਦਾ ਜਿਹੜਾ ਇਹ ਐਲਾਨ ਕੀਤਾ ਹੈ ਤੇ ਨਾਲ ਹੀ ਉਹਨਾਂ ਨੇ ਕਿਸਾਨਾਂ ਦੇ ਨਾਲ ਜਿਹੜੇ ਬਾਰਾਂ ਤਰੀਕ ਨੂੰ ਸ਼ਾਮ ਪੰਜ ਵਜੇ Meeting ਕਰਨੀ ਹੈ। ਤੇ ਇਸ ਨੂੰ ਲੈ ਕੇ ਪੂਰੀ ਜਾਣਕਾਰੀ ਲਈ ਵਿਨੀਤ ਜੀ ਜੁੜ ਚੁੱਕੇ ਨੇ। ਜੀ ਵਿਨੀਤ, ਇਹ ਜਿਹੜੀ ਖ- ਅ, ਕਿਸਾਨਾਂ ਵੱਲੋਂ ਤੇਰਾਂ ਤਰੀਕ ਨੂੰ ਇੱਕ ਸ- ਅ, ਪੰਜਾਬ ਦੀ ਬ- ਅ, ਭਾਰਤ ਸਰਕਾਰ ਬੰਦ ਦੀ ਕੋਲ ਦਿੱਤੀ ਗਈ ਸੀ, ਇਸ ਤੋਂ ਪਹਿਲਾਂ ਪੰਜਾਬ ਅ, ਭਾਰਤ ਸਰਕਾਰ ਵੱਲੋਂ ਇੱਕ ਅ, ਲੈਟਰ ਜਾਰੀ ਕੀਤਾ ਗਿਆ ਤੇ ਨਾਲ ਹੀ ਕਿਸਾਨਾਂ ਦੇ ਨਾਲ ਬਾਰਾਂ ਤਰੀਕ ਨੂੰ Meeting ਦਾ ਜਿਹੜਾ ਇਹ ਪ- ਸ਼ਾਮ ਪੰਜ ਵਜੇ ਐਲਾਨ ਕੀਤਾ ਗਿਆ ਹੈ। ਇਸ ਨੂੰ ਲੈ ਕੇ ਤ- ਤੁਹਾਡੇ ਕੋਲ ਕੀ ਜਾਣਕਾਰੀ ਹੈ?
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਅਗਰ ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਜਿਹੜੇ ਨੇ ਉਹ ਕੇਂਦਰ ਸਰਕਾਰ ਦੇ ਖਿਲਾਫ ਤੇਰਾਂ ਤਰੀਕ ਨੂੰ ਵੱਡੇ ਅੰਦੋਲਨ ਦੀ ਤਰੀਕ ਜਿਹੜੀ ਹੈ ਉਲੀਕ ਚੁੱਕੇ ਨੇ। ਦੇਸ਼ ਭਰ ਦੀਆਂ ਤਕਰੀਬਨ ਢਾਈ ਸੌ ਜਥੇਬੰਦੀਆਂ ਜਿਹੜੀਆਂ ਨੇ ਕਿਸਾਨਾਂ ਦੀ, ਉਹ ਇਸ ਪ੍ਰੋਟੈਸਟ ਦਾ ਹਿੱਸਾ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਸਾਨਾਂ ਨੇ ਕਹਿ ਦਿੱਤਾ ਹੈ ਕਿ ਕਿਸਾਨੀ ਸੰਘਰਸ਼ ਵੇਲੇ, ਯਾਨੀ ਖੇਤੀ ਕਾਨੂੰਨਾਂ ਦਾ ਜਦੋਂ ਵਿਰੋਧ ਹੋ ਰਿਹਾ ਸੀ, ਉਸ ਸਮਾਂ ਜਿਹੜੀਆਂ ਮੀਟਿੰਗਾਂ ਹੋਈਆਂ ਸੀ ਕੇਂਦਰ ਸਰਕਾਰ ਦੇ ਨਾਲ, ਉਹਨਾਂ ਮੀਟਿੰਗਾਂ ਦੇ ਵਿੱਚ ਜਿਨ ਮੰਗਾਂ ਦੇ ਉੱਪਰ ਸਹਿਮਤੀ ਹੋਈ ਸੀ, ਉਹਨਾਂ ਮੰਗਾਂ ਨੂੰ ਹਜੇ ਤੱਕ ਲਾਗੂ ਨਹੀਂ ਕੀਤਾ ਗਿਆ ਤੇ ਉਹਨਾਂ ਮੰਗਾਂ ਨੂੰ ਲਾਗੂ ਕਰੋ। ਜੇਕਰ ਉਹ ਮੰਗਾਂ ਬਾਰਾਂ ਤਰੀਕ ਤੱਕ ਲਾਗੂ ਨਹੀਂ ਹੁੰਦੀਆਂ, ਮੰਨੀਆਂ ਨਹੀਂ ਜਾਂਦੀਆਂ, ਤੇ ਫਿਰ ਕਿਸਾਨ ਜਿਹੜੇ ਨੇ ਤੇਰਾਂ ਤਰੀਕ ਨੂੰ ਦਿੱਲੀ ਦੇ ਵਿੱਚ ਜਾ ਕੇ ਵੱਡਾ ਵਿਰੋਧ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਉਣਗੇ। ਤੇ ਇਸੇ ਕਰਕੇ ਪਹਿਲਾਂ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਕੇਂਦਰ ਦੇ ਤਿੰਨ ਮੰਤਰੀ ਜਿਹੜੇ ਨੇ ਉਹ ਕਿਸਾਨਾਂ ਦੇ ਨਾਲ ਬੈਠਕ ਕਰਦੇ ਹੋਏ ਨਜ਼ਰ ਆਏ ਸੀ, ਜਿਸ ਦੇ ਵਿੱਚ ਅਰਜੁਨ ਮੁੰਡਾ ਦੀ ਗੱਲ ਕਰੀਏ, ਨਿਤਿਆਨੰਦ ਰਾਏ ਦੀ ਗੱਲ ਕਰੀਏ, ਪਿਊਸ਼ ਗੋਇਲ ਦੀ ਗੱਲ ਕਰੀਏ, ਤਿੰਨੋਂ ਕੈਬਨਿਟ ਮੰਤਰੀ ਚੰਡੀਗੜ੍ਹ ਆਏ ਸੀ। ਹੁਣ ਫਿਰ ਤੋਂ ਇੱਕ Meeting ਜਿਹੜੀ ਹੈ ਉਲੀਕੀ ਗਈ ਹੈ। ਕੇਂਦਰ ਦੇ ਤਿੰਨੋਂ ਮੰਤਰੀ ਜਿਹੜੇ ਨੇ ਚੰਡੀਗੜ੍ਹ ਦੇ ਵਿੱਚ ਮਹਾਤਮਾ ਗਾਂਧੀ ਇੰਸਟੀਚਿਊਟ ਜਿਹੜਾ ਹੈ ਸੈਕਟਰ ਛੱਬੀ ਦੇ ਵਿੱਚ, ਉੱਥੇ ਕਿਸਾਨਾਂ ਦੇ ਨਾਲ ਪੰਜ ਵਜੇ ਸ਼ਾਮੀ, ਤਕਰੀਬਨ ਬਾਰਾਂ ਵਜੇ, ਬਾਰਾਂ ਤਰੀਕ ਨੂੰ ਸ਼ਾਮੀ ਪੰਜ ਵਜੇ ਦੇ ਕਰੀਬ ਜਿਹੜੀ ਹੈ ਇੱਕ Meeting ਹੋਏਗੀ, ਜਿਸ ਦੇ ਵਿੱਚ ਪ੍ਰੋਪਰ ਢੰਗ ਦੇ ਨਾਲ ਉਹਨਾਂ ਦੀ ਮੰਗਾਂ ਦੇ ਉੱਪਰ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਕਿ ਤੇਰਾਂ ਤਰੀਕ ਨੂੰ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾਏ। ਲੇਕਿਨ ਇਸ ਤੋਂ ਪਹਿਲਾਂ ਜਿਸ ਢੰਗ ਦੇ ਨਾਲ ਅੱਜ ਅੰਮ੍ਰਿਤਸਰ ਦੇ ਵਿੱਚ ਵੀ ਜਿਹੜੇ ਪੁਲਿਸ ਦੇ ਆਲਾ ਅਧਿਕਾਰੀ ਹੈ ਉਹਨਾਂ ਦੇ ਨਾਲ ਕਿਸਾਨਾਂ ਦੀ ਇੱਕ ਲੰਬੀ ਬੈਠਕ ਹੋਈ ਹੈ।
ਤਸਵੀਰਾਂ ਤੁਹਾਨੂੰ ਸਿੱਧੀਆਂ ਵਿਖਾ ਰਹੇ ਹਾਂ ਘੱਗਰ ਦਾ ਪੁਲ ਔਰ ਘੱਗਰ ਦੇ ਪੁਲ ਦੇ ਉੱਪਰ ਜਿਸ ਢੰਗ ਦੇ ਨਾਲ ਇਸ ਪੁਲ ਨੂੰ ਬਲੌਕ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ।
ਤਕਰੀਬਨ ਸੱਤ ਘੰਟੇ ਉਹ ਬੈਠਕ ਚੱਲੀ ਹੈ, ਤਮਾਮ ਮੰਗਾਂ ਦੇ ਉੱਪਰ ਚਰਚਾ ਹੋਈ ਹੈ।
ਤੁਸੀਂ ਵੇਖ ਸਕਦੇ ਹੋ ਸੀਮੈਂਟ ਬਣਾਉਣ ਯਾਨੀ ਕੰਕਰੀਟ ਬਣਾਉਣ, ਜਿਸ ਦੇ ਨਾਲ ਅਸੀਂ ਲੈਂਟਰ ਪਾਉਂਦੇ ਹਾਂ ਆਪਣੇ ਘਰਾਂ ਦੇ ਵਿੱਚ, ਉਹਨਾਂ ਮਸ਼ੀਨਾਂ ਦਾ ਇੱਥੇ ਇਸਤੇਮਾਲ ਕੀਤਾ ਜਾ ਰਿਹਾ ਹੈ।
ਹੁਣ ਬਾਰਾਂ ਤਰੀਕ ਨੂੰ ਜਿਹੜੇ ਕੇਂਦਰੀ ਮੰਤਰੀ ਆ ਰਹੇ ਆ ਉਹਨਾਂ ਦੇ ਨਾਲ ਪੰਜ ਵਜੇ ਚਰਚਾ ਹੋਏਗੀ। ਵੇਖਣ ਵਾਲੀ ਗੱਲ ਰਹੇਗੀ ਕਿ ਉਸ ਚਰਚਾ ਦੇ ਵਿੱਚ ਕਿਆ ਕੋਈ ਨਿਕਲਦਾ ਹੋਇਆ ਨਜ਼ਰ ਆਉਂਦਾ ਹੈ, ਕਿਉਂਕਿ ਇੱਕ ਵੱਡਾ ਮਸਲਾ ਇਸ ਮੀਟਿੰਗ ਦੇ ਵਿੱਚ ਕਿਸਾਨ ਬਣਾਉਂਦੇ ਹੋਏ ਨਜ਼ਰ ਆਣਗੇ ਕਿ ਇੱਕ ਪਾਸੇ ਤੇ ਕੇਂਦਰ ਜਿਹੜਾ ਉਹ ਬੈਠਕਾਂ ਰਾਹੀਂ ਇਸ ਮਸਲੇ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ, ਦੂਜੇ ਪਾਸੇ ਹਰਿਆਣਾ ਦੇ ਵਿੱਚ ਹਰਿਆਣਾ ਪੁਲਿਸ, ਹਰਿਆਣਾ ਪ੍ਰਸ਼ਾਸਨ ਜਿਹੜਾ, ਹਰਿਆਣਾ ਸਰਕਾਰ ਜਿਹੜੀ ਹੈ ਉਹ ਰਾਹ ਬਲੋਕ ਕਰਦੀ ਨਜ਼ਰ ਆ ਰਹੀ ਹੈ।
ਇਸ ਦੇ ਨਾਲ ਹੀ ਜਿੱਥੇ ਇਹ ਸੀਮੈਂਟ ਦੀ ਲੇਅਰ ਬਣਾਈ ਜਾ ਰਹੀ ਹੈ, ਉਸ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੇ ਵੱਡੇ ਲੋਹੇ ਦੇ ਐਂਗਲ।
ਜਿਸ ਢੰਗ ਦੇ ਨਾਲ ਅੱਜ ਵੱਡੀਆਂ ਵੱਡੀਆਂ ਸਲੈਬਾਂ ਰੱਖੀਆਂ ਗਈਆਂ ਨੇ, ਵੱਡੇ ਵੱਡੇ ਜਿਹੜੇ ਪੱਥਰ ਨੇ ਉਹ ਰੋਡ ਦੇ ਉੱਪਰ ਰੱਖੇ ਗਏ ਨੇ, ਪੁਲ ਬਲੋਕ ਕਰ ਦਿੱਤੇ ਗਏ ਨੇ। ਕੱਲ ਤੋਂ ਇੰਟਰਨੈਟ ਸੇਵਾਵਾਂ ਜਿਹੜੀਆਂ ਹਰਿਆਣਾ ਦੇ ਵਿੱਚ ਸੱਤ ਜ਼ਿਲ੍ਹਿਆਂ ਦੇ ਅੰਦਰ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਵੀ ਬੰਦ ਹੁੰਦੀਆਂ ਨਜ਼ਰ ਆ ਰਹੀਆਂ ਨੇ, ਤੇ ਇਹ ਵੀ ਇੱਕ ਵੱਡਾ ਮਸਲਾ ਰਹੇਗਾ। ਲੇਕਿਨ ਦੇਖਣ ਵਾਲੀ ਗੱਲ ਰਹੇਗੀ ਕਿ ਬਾਰਾਂ ਤਰੀਕ ਨੂੰ ਸ਼ਾਮੀ ਪੰਜ ਵਜੇ ਜਿਹੜੀ ਆ ਬੈਠਕ ਹੋ ਰਹੀ ਹੈ, ਉਸ ਦੇ ਵਿੱਚ ਸਿੱਟਾ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਜੀ
ਤੇ ਇਸ ਤਾਂ ਇਸ ਕੋਈ ਜਾਣਕਾਰੀ ਕਿ ਇਸ ਵਾਰ ਮੀਟਿੰਗ ਦੇ ਵਿੱਚ ਕਿਹੜੇ ਅਜਿਹੇ ਜਿਹੜੇ ਕੇਂਦਰ ਮੰਤਰੀ ਨੇ ਉਹ ਕਿਸਾਨਾਂ ਦੇ ਨਾਲ Meeting ਕਰਨਗੇ?
ਦੇਖੋ, ਅਗਰ ਕੈਬਨਿਟ ਮੰਤਰੀਆਂ ਦੀ ਗੱਲ ਕਰੀਏ ਤੇ ਦਿੱਲੀ ਦੇ ਤਿੰਨ ਕੈਬਨਿਟ ਮੰਤਰੀ, ਯਾਨੀ ਭਾਰਤ ਸਰਕਾਰ ਦੇ ਤਿੰਨ ਮੰਤਰੀ ਜਿਹੜੇ ਨੇ ਇਸ ਮੀਟਿੰਗ ਦਾ ਹਿੱਸਾ ਬਣਦੇ ਹੋਏ ਨਜ਼ਰ ਆਣਗੇ, ਜਿਸ ਦੇ ਵਿੱਚ ਪਿਊਸ਼ ਗੋਇਲ ਦੀ ਗੱਲ ਕਰੀਏ, ਅਰਜੁਨ ਮੁੰਡਾ ਦੀ ਗੱਲ ਕਰੀਏ, ਨਿਤਿਆਨੰਦ ਰਾਏ ਦੀ ਗੱਲ ਕਰੀਏ, ਆਹ ਤਿੰਨ ਮੰਤਰੀ ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਚੰਡੀਗੜ੍ਹ ਪਹੁੰਚਦੇ ਹੋਏ ਨਜ਼ਰ ਆਣਗੇ। ਪਹਿਲਾਂ ਵੀ ਆਹ ਤਿੰਨ ਮੰਤਰੀ ਜਿਹੜੇ ਨੇ ਉਹ ਕਿਸਾਨਾਂ ਨਾਲ ਪਿਛਲੇ ਜਿਹੜੇ ਪਹਿਲੇ ਦੌਰ ਦੀ ਬੈਠਕ ਹੋਈ ਸੀ ਉਸ ਬੈਠਕ ਦਾ ਹਿੱਸਾ ਬਣਦੇ ਨਜ਼ਰ ਆਏ ਸੀ। ਹਾਲਾਂਕਿ ਉਸ ਬੈਠਕ ਦੀ ਮਧਿਅਸਥਤਾ ਜਿਹੜੀ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਤਰਫੋਂ ਕੀਤੀ ਗਈ ਸੀ। ਹੁਣ ਦੁਬਾਰਾ ਤੋਂ ਕਿਸਾਨਾਂ ਦੇ ਨਾਲ ਮੀਟਿੰਗ ਉਲੀਕੀ ਗਈ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਇਨ ਤਿੰਨ ਮੰਤਰੀਆਂ ਤੋਂ ਇਲਾਵਾ ਕਿਆ ਪੰਜਾਬ ਦੇ ਮੁੱਖ ਮੰਤਰੀ ਵੀ ਇਸ ਬੈਠਕ ਦਾ ਹਿੱਸਾ ਬਣਦੇ ਨੇ, ਕਿਉਂਕਿ ਪਿਛਲੀ ਵਾਰ ਵੀ ਪੰਜਾਬ ਦੇ ਮੁੱਖ ਮੰਤਰੀ ਦੀ ਤਰਫੋਂ ਕਿਹਾ ਗਿਆ ਸੀ ਕਿ ਉਹ ਜਿਹੜੀ ਆ ਮੀਟਿੰਗ ਕਰਵਾ ਰਹੇ ਨੇ ਇਸ ਦੇ ਵਿੱਚ ਕਿਸਾਨਾਂ ਦੇ ਵਕੀਲ ਬਣ ਕੇ ਬੈਠੇ ਨੇ, ਤਾਂ ਕਿ ਕਿਸਾਨਾਂ ਦੀ ਜਿਹੜੀਆਂ ਸਮੱਸਿਆ ਨੇ, ਉਹਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਹੱਲ ਹੁੰਦੀਆਂ ਹੋਈਆਂ ਨਜ਼ਰ ਆਉਣ। ਲੇਕਿਨ ਫਿਲਹਾਲ ਬਾਰਾਂ ਤਰੀਕ ਨੂੰ ਸ਼ਾਮੀ ਪੰਜ ਵਜੇ ਚੰਡੀਗੜ੍ਹ ਦੇ ਵਿੱਚ ਆ ਮੀਟਿੰਗ ਹੋਏਗੀ। ਵੇਖਣ ਵਾਲੀ ਗੱਲ ਰਹੇਗੀ ਕਿ ਇਸ ਮੀਟਿੰਗ ਦੇ ਵਿੱਚ ਜਿਹੜਾ ਏਜੰਡਾ ਲੈ ਕੇ ਕਿਸਾਨ ਜਾਂਦੇ ਨੇ, ਯਾਨੀ ਜਿਹੜਾ ਉਹਨਾਂ ਦਾ ਦਸ ਤੋਂ ਤੇਰਾਂ ਸੂਤਰੀ ਮੰਗ ਪੱਤਰ ਹੈ, ਉਸ ਦੇ ਉੱਪਰ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਕੇਂਦਰ ਜਿਹੜਾ ਉਹ ਰਜ਼ਾਮੰਦ ਹੁੰਦਾ ਹੈ, ਕਿਉਂਕਿ ਇੱਥੇ ਸਭ ਤੋਂ ਵੱਡੀ ਜਿਹੜੀ ਮੰਗ ਹੈ ਐਮਐਸਪੀ ਕਾਨੂੰਨ ਦੀ ਮੰਗ ਹੈ ਕਿ ਐਮਐਸਪੀ ਦਾ ਕਾਨੂੰਨ ਬਣਾਇਆ ਜਾਏ। ਜਦ ਤੱਕ ਉਹ ਕਾਨੂੰਨ ਨਹੀਂ ਬਣਦਾ ਤਦ ਤੱਕ ਕਿਸਾਨ ਜਿਹੜੇ ਨੇ ਅੰਦੋਲਨ ਵਾਪਸ ਲੈਣ ਦੇ ਮੂਡ ਦੇ ਵਿੱਚ ਨਜ਼ਰ ਨਹੀਂ ਆ ਰਹੇ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਮੰਗਾਂ ਮੰਨੋ ਤਾਂ ਹੀ ਅੰਦੋਲਨ ਜਿਹੜਾ ਖਤਮ ਹੁੰਦਾ ਹੋਇਆ ਨਜ਼ਰ ਆਏਗਾ। ਜੀ
ਤੇ ਜਿਹੜੇ ਸ਼ੰਭੂ ਬਾਰਡਰ ਤੇ ਲਗਾਤਾਰ ਕੇਂਦਰ ਸਰਕਾਰ ਵੱਲੋਂ ਜਿਹੜੇ ਨੇ ਬੈਰੀਗੇਟਿੰਗ ਕੀਤੇ ਜਾ ਰਹੇ ਨੇ ਲੋਹੇ ਦੀਆਂ ਰਾਡਾਂ, ਤਾਂ ਕਿ ਕਿਸਾਨ ਜਿਹੜੇ ਕਿਸਾਨਾਂ ਵੱਲੋਂ ਜਿਹੜੇ ਕੂਚ ਦੀ ਮੰਗ ਕੀਤੀ ਜਾ ਰਹੀ, ਕੂਚ ਜਿਹੜੇ ਕਰਨ ਦੀ ਕੋਸ਼ਿਸ਼ ਕਰਨਗੇ ਤੇਰਾਂ ਤਰੀਕ ਨੂੰ, ਉਸ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਦੇਖੋ, ਅਗਰ ਸ਼ੰਭੂ ਬੈਰੀਅਰ ਦੀ ਗੱਲ ਕਰੀਏ ਤੇ ਹਰਿਆਣਾ ਤੋਂ ਦਿੱਲੀ ਦੇ ਵਿੱਚ ਐਂਟਰ ਕਰਨ ਵਾਲੇ ਜਿੰਨੇ ਵੀ ਰਸਤੇ ਨੇ ਉਹਨਾਂ ਦੇ ਉੱਪਰ ਬੈਰੀਕੇਟਿੰਗ ਦਾ ਸਿਲਸਿਲਾ ਸ਼ੁਰੂ ਹੋ ਗਿਆ। ਪੰਜਾਬ ਤੋਂ ਕਿਉਂਕਿ ਸਤਾਈ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਜਿਨ੍ਹਾਂ ਦੇ ਬਾਰੇ ਜਾਣਕਾਰੀ ਮਿਲ ਪਾ ਰਹੀ ਹੈ ਕਿ ਉਹ ਇਸ ਪ੍ਰੋਟੈਸਟ ਦਾ ਹਿੱਸਾ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਤੇ ਇਸ ਕਰਕੇ ਪੰਜਾਬ ਤੋਂ ਜਿੰਨੇ ਵੀ ਹਰਿਆਣਾ ਵੱਲੋਂ ਜਾਣ ਵਾਲੇ ਰਾਹ ਨੇ ਉਹਨਾਂ ਦੇ ਉੱਪਰ ਪੁਖਤਾ ਢੰਗ ਦੇ ਨਾਲ ਬੈਰੀਕੇਟਿੰਗ ਦਾ ਸਿਲਸਿਲਾ ਸ਼ੁਰੂ ਹੋ ਗਿਆ। ਅੱਜ ਸ਼ੰਭੂ ਬੈਰੀਅਰ ਜਿਹੜਾ ਹੈ ਉਸ ਨੂੰ ਬਲੋਕ ਕਰ ਦਿੱਤਾ ਗਿਆ, ਯਾਨੀ ਅੰਬਾਲਾ ਤੋਂ ਸ਼ੰਭੂ ਵੱਲ ਨੂੰ ਜਾਣ ਦੇ ਰਸਤੇ ਜਿਹੜੇ ਨੇ ਉਹ ਬਿਲਕੁਲ ਬੰਦ ਕਰ ਦਿੱਤੇ ਗਏ ਨੇ। ਤੁਸੀਂ ਹੁਣ ਪੰਜਾਬ ਤੋਂ ਜੇਕਰ ਸ਼ੰਭੂ ਵੱਲ ਨੂੰ ਜਾਣਾ ਹੈ ਤੇ ਅੱਗੇ ਰੂਟ ਜਿਹੜੇ ਨੇ ਉਹ ਡਾਈਵਰਟ ਹੋਏ ਨੇ, ਤੁਸੀਂ ਸ਼ੰਭੂ ਪਾਰ ਨਹੀਂ ਕਰ ਸਕਦੇ। ਸ਼ੰਭੂ ਤੋਂ ਪਹਿਲਾਂ ਹੀ ਜਿਹੜੀ ਘੱਗਰ ਦਾ ਪੁਲ ਹੈ ਉਸ ਦੇ ਉੱਪਰ ਵੱਡੀਆਂ ਵੱਡੀਆਂ ਸਲੈਬਾਂ ਲਾ ਕੇ, ਵੱਡੇ ਵੱਡੇ ਪੱਥਰ ਲਾ ਕੇ ਰੂਟ ਜਿਹੜਾ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤਾ ਗਿਆ ਹੈ। ਇੰਨਾ ਹੀ ਨਹੀਂ, ਕੱਲ ਤੋਂ ਤੇ ਹਰਿਆਣਾ ਸਰਕਾਰ ਜਿਹੜੀ ਹੈ ਸੱਤ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਜਿਹੜੀ ਹੈ ਉਹ ਵੀ ਬੰਦ ਕਰਦੀ ਨਜ਼ਰ ਆ ਰਹੀ ਹੈ। ਬਲਕ ਐਸ ਐਮ ਐਸ ਜਿਹੜੇ ਨੇ ਉਹ ਬੰਦ ਕਰ ਦਿੱਤੇ ਜਾਣਗੇ। ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਕੱਲ ਸਵੇਰੇ ਛੇ ਵਜੇ ਤੋਂ ਹਰਿਆਣਾ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਬੰਦ ਹੁੰਦੀਆਂ ਨਜ਼ਰ ਆਉਣਗੀਆਂ। ਯਾਨੀ ਹਰਿਆਣਾ ਸਰਕਾਰ ਜਿਹੜੀ ਹੈ ਸਖਤ ਐਕਸ਼ਨ ਦਾ ਮੂਡ ਇਖਤਿਆਰ ਕਰਦੀ ਹੋਈ ਨਜ਼ਰ ਆ ਰਹੀ ਹੈ। ਲੇਕਿਨ ਕਿਸਾਨ ਜਿਹੜੇ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਕਿਸਾਨਾਂ ਦੇ ਮਨੋਬਲ ਨੂੰ ਹੋਰ ਉੱਚਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਿਸਾਨ ਜਿਹੜੇ ਨੇ ਲਾਮਬੰਦ ਨੇ। ਹਾਲਾਂਕਿ ਬੈਠਕ ਰਾਹੀਂ ਕਿਸਾਨ ਚਾਹੁੰਦੇ ਨੇ ਕਿ ਉਹਨਾਂ ਦੀ ਸਮੱਸਿਆਵਾਂ ਹੱਲ ਹੋਣ। ਜੇਕਰ ਉਹਨਾਂ ਤੇ ਇਸ ਤਰ੍ਹਾਂ ਦੀ ਸਖਤੀ ਹੋਏਗੀ ਤੇ ਫਿਰ ਲਾਜ਼ਮੀ ਜਿਹੀ ਗੱਲ ਹੈ ਕਿ ਅੰਦੋਲਨ ਹੋਰ ਤਿੱਖਾ ਹੋਇਆ ਤਿੱਖਾ ਹੁੰਦਾ ਹੋਇਆ ਨਜ਼ਰ ਆ ਸਕਦਾ ਹੈ। ਜੀ,
ਜਿਵੇਂ ਪਹਿਲਾਂ ਵੀ ਕਿਸਾਨਾਂ ਵੱਲੋਂ ਲਗਾਤਾਰ ਅੰਦੋਲਨ ਕੀਤੇ ਗਏ ਨੇ ਬਾਰਡਰ ਤੇ, ਕਈ ਸਾਲ, ਇੱਕ ਇੱਕ ਸਾਲ ਪੂਰਾ, ਡੇਢ ਸਾਲ ਜਿਹੜੇ ਨੇ ਕਿਸਾਨਾਂ ਵੱਲੋਂ ਅੰਦੋਲਨ ਕੀਤਾ ਗਿਆ, ਹੁਣ ਫੇਰ ਇੱਕ ਵਾਰ ਕੂਚ ਕਰਨ ਲੱਗੇ ਨੇ। ਤੇ ਜੇਕਰ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਫੁੱਲ ਤਿਆਰੀ ਹੈ, ਪੂਰੀ ਤਿਆਰੀ ਹੈ, ਜੇਕਰ ਕੇਂਦਰ ਸਰਕਾਰ ਉਹਨਾਂ ਦੀ ਮੰਗਾਂ ਨਹੀਂ ਪੂਰੀਆਂ ਕਰਦੇ ਨੇ ਤੇ ਉਹ ਇੱਕ ਵਾਰ ਫਿਰ ਵੱਡਾ ਅੰਦੋਲਨ ਕਰਨਗੇ। ਪਰ ਜਿਵੇਂ ਕਿਸਾਨਾਂ ਵੱਲੋਂ ਅੰਦੋਲਨ ਕੀਤਾ ਜਾਂਦਾ ਤੇ ਲੋਕਾਂ ਨੂੰ ਇਸ ਇਸ ਮੌਕੇ ਜਿਹੜੇ ਨੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਟਰਾਂਸਪੋਰਟ ਜਿਹੜੇ ਨੇ ਜਾਂ ਫਿਰ ਟਰਾਂਸਪੋਰਟਾਂ ਨੂੰ ਜਾਂ ਫਿਰ ਲੋਕ ਜਿਹੜੇ ਨੇ ਦੂਰ ਦਰਾਜ ਤੇ ਸਫ਼ਰ ਕਰਦੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਇਸ ਵਾਰ ਜਿਵੇਂ ਬੈਰੀਕੇਟਿੰਗ ਕੀਤੀ ਜਾ ਰਹੀ ਹੈ, ਜਿਵੇਂ ਰਸਤੇ ਜਿਹੜੇ ਨੇ ਡਾਇਵਰਟ ਕੀਤੇ ਜਾ ਰਹੇ ਨੇ, ਤੇ ਲੋਕਾਂ ਨੂੰ ਇਸ ਵਾਰ ਕਿਸ ਤਰ੍ਹਾਂ ਦਾ ਮੁਸ਼ਕਲ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ? ਜੇਕਰ ਬੈਠਕ ਦੇ ਵਿੱਚ ਉਹਨਾਂ ਦੀ ਮੰਗਾਂ ਪੂਰੀਆਂ ਹੋ ਜਾਂਦੀਆਂ ਨੇ ਤੇ ਓਬਵੀਅਸਲੀ ਗੱਲ ਹੈ ਕਿ ਉਹਨਾਂ ਫਿਰ ਕਿਸਾਨ ਜਿਹੜੇ ਨੇ ਉਹ ਅੰਦੋਲਨ ਨਹੀਂ ਕਰਨਗੇ। ਜੇਕਰ ਉਹਨਾਂ ਦੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਨੇ ਤੇ ਫਿਰ ਤੁਹਾਨੂੰ ਕੀ ਲੱਗਦਾ ਹੈ ਕਿਸ ਤਰ੍ਹਾਂ ਦੇ ਜਿਹੜੇ ਨੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ?
ਦੇਖੋ, ਲੋਕਾਂ ਦੀ ਦਿੱਕਤਾਂ ਦੀ ਗੱਲ ਕਰੀਏ, ਅੱਜ ਤੋਂ ਹੀ ਲੋਕਾਂ ਦੀ ਖੱਜਲ ਖੁਆਰੀ ਦਾ ਸਿਲਸਿਲਾ ਸ਼ੁਰੂ ਹੋ ਗਿਆ। ਅੱਜ ਹੀ ਜਦੋਂ ਰੋਡ ਬਲੋਕ ਹੋਏ ਨੇ ਤੇ ਲੋਕ ਜਿਹੜੇ ਨੇ ਤਕਰੀਬਨ ਚਾਰ ਚਾਰ ਪੰਜ ਪੰਜ ਕਿਲੋਮੀਟਰ ਦਾ ਸਫ਼ਰ ਪੈਦਲ ਤੈਅ ਕਰਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਪੈਦਲ ਤੈਅ ਕਰਕੇ ਬਾਰਡਰ ਕ੍ਰੋਸ ਕੀਤੇ ਨੇ ਔਰ ਉਸ ਤੋਂ ਬਾਅਦ ਉਹਨਾਂ ਦੀ ਪੰਜਾਬ ਦੇ ਵਿੱਚ ਐਂਟਰੀ ਹੋਈ ਹੈ। ਯਾਨੀ ਅੱਜ ਤੋਂ ਖੱਜਲ ਖੁਆਰੀ ਹੋ ਰਹੀ ਹੈ। ਜਿਨ੍ਹਾਂ ਨੇ ਦਿੱਲੀ ਜਾਣਾ ਸੀ, ਜਿਨ੍ਹਾਂ ਨੂੰ ਨਹੀਂ ਪਤਾ ਸੀ ਕਿ ਹਰਿਆਣਾ ਦੇ ਰੂਟ ਜਿਹੜੇ ਨੇ ਉਹ ਬਲੋਕ ਕਰ ਦਿੱਤੇ ਗਏ ਨੇ, ਉਹ ਜਿਹੜੇ ਨੇ ਉਹ ਡਾਈਵਰਟ ਰੂਟਾਂ ਤੇ ਆਪਣੇ ਵਹੀਕਲਾਂ ਦੇ ਵਿੱਚ ਜਾਮਾਂ ਦੇ ਅੰਦਰ ਫਸੇ ਨਜ਼ਰ ਆ ਰਹੇ ਨੇ।
ਜੀ।
ਇਸੇ ਤਰ੍ਹਾਂ ਦੀ ਜਿਹੜੀ ਤਸਵੀਰਾਂ ਨੇ ਹੋਰ ਥਾਵਾਂ ਤੇ ਵੀ, ਯਾਨੀ ਸਰਕਾਰ ਤੇ ਭਾਵੇਂ ਫਰਕ ਪਏ ਨਾ ਪਏ, ਲੇਕਿਨ ਆਮ ਲੋਕ ਜਿਹੜੇ ਨੇ ਉਹ ਜ਼ਰੂਰ ਇਸ ਪ੍ਰਦਰਸ਼ਨ ਕਰਕੇ ਜਿਹੜੀ ਹਰਿਆਣਾ ਸਰਕਾਰ ਦੀ ਵਿਵਸਥਾ ਹੈ ਉਸ ਕਰਕੇ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਜ਼ਰੂਰ ਬੈਠਕਾਂ ਰਾਹੀਂ ਮਸਲੇ ਦਾ ਹੱਲ ਹੋਣਾ ਚਾਹੀਦਾ ਹੈ, ਲੇਕਿਨ ਕਿਸ ਢੰਗ ਦੇ ਨਾਲ ਹੱਲ ਨਿਕਲੂਗਾ, ਕਿਸ ਢੰਗ ਦੇ ਨਾਲ ਆ ਸਾਰਾ ਮਸਲਾ ਜਿਹੜਾ ਕਹਿ ਸਕਦੇ ਹਾਂ ਹੱਲ ਹੁੰਦਾ ਨਜ਼ਰ ਆਏਗਾ, ਆ ਹੁਣ ਵੇਖਣ ਵਾਲੀ ਗੱਲ ਰਹੂਗੀ।
ਤਾਂ ਜਾਣਕਾਰੀ ਲਈ ਧੰਨਵਾਦ ਵਨੀਤ।
ਜੀ।
ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕੇਂਦਰ ਸਰਕਾਰ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ। ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੇ ਨਾਲ ਇੱਕ Meeting ਦਾ ਐਲਾਨ ਕੀਤਾ ਗਿਆ ਹੈ। ਕਿਸਾਨ ਜਿਹੜੇ ਕਿਸਾਨਾਂ ਦੇ ਨਾਲ ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ State Institute of Mahatma Gandhi State Institute of Public Administration Punjab ਦੇ ਛੱਬੀ ਸੈਕਟਰ ਦੇ ਵਿੱਚ ਜਿਹੜੀ ਹੈ Meeting ਬੁਲਾਈ ਗਈ ਹੈ, ਜਿਸ ਦੇ ਵਿੱਚ ਕੇਂਦਰ ਸਰਕਾਰ ਦੇ ਕੁਝ ਮੰਤਰੀ ਜਿਹੜੇ ਨੇ ਉਹ ਕਿਸਾਨਾਂ ਦੇ ਨਾਲ ਬੈਠ ਬੈਠਕ ਕਰਨਗੇ, ਉਹਨਾਂ ਦੇ ਨਾਲ Meeting ਕਰਨਗੇ। ਹੋ ਸਕਦੇ ਨੇ ਕਿ CM Bhagwant maan ਜਿਹੜੇ ਨੇ ਉਹ ਵੀ ਇਸ Meeting ਦਾ ਹਿੱਸਾ ਬਣਨਗੇ ਤੇ ਜਿਹੜੇ ਕੇਂਦਰ ਸਰਕਾਰ ਦੇ ਨਾਲ ਜਿਹੜੀ ਉਹਨਾਂ ਦੀ ਕਿਸਾਨਾਂ ਦੇ ਵੱਲੋਂ ਜਿਹੜੀ ਮੰਗ ਕੀਤੀ ਗਈ ਹੈ, ਉਹ ਆਪਣੀ ਮੰਗਾਂ ਰੱਖਣਗੇ। ਜੇਕਰ ਕੇਂਦਰ ਸਰਕਾਰ ਉਹਨਾਂ ਦੀ ਮੰਗਾਂ ਨਹੀਂ ਪੂਰੀ ਕਰ ਸਕਦੇ ਨੇ ਜਾਂ ਫਿਰ ਨਹੀਂ ਕਰ ਪਾਓ ਪਾਣਗੇ ਤਾਂ ਕੇਂਦਰ ਕਿਸਾਨਾਂ ਵੱਲੋਂ ਜਿਹੜੀ ਹੈ ਭਾਰਤ ਬੰਦ ਦਾ ਜਿਹੜਾ ਤੇਰਾਂ ਤਰੀਕ ਨੂੰ ਜਿਹੜੀ ਕਾਲ ਦਿੱਤੀ ਗਈ, ਜਿਹੜਾ ਇੱਕ ਸੱਦਾ ਦਿੱਤਾ ਗਿਆ ਹੈ, ਉਹ ਉਹ ਜਾਰੀ ਰਹੇਗਾ ਤੇ ਕਿਸਾਨਾਂ ਵੱਲੋਂ ਜਿਹੜਾ ਇਹ ਦਿੱਲੀ ਦੇ ਵੱਲ ਕੂਚ ਕੀਤਾ ਜਾਵੇਗਾ ਤੇ ਉਹ ਉਸ ਨੂੰ ਲੈ ਕੇ ਇੱਕ ਫਿਰ ਭਾਰਤ ਸਰਕਾਰ ਦਾ ਜੇ ਬੰਦ ਦਾ ਬੰਦ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਨੂੰ ਲੈ ਕੇ ਭਾਰਤ ਸਰਕਾਰ ਵੀ ਜਿਹੜੀ ਹੈ ਪੂਰੀ ਸਖਤ ਨਜ਼ਰ ਆ ਰਹੀ ਹੈ। ਸਿੰਘੂ ਬਾਰਡਰ ਤੇ ਲਗਾਤਾਰ ਜਿਹੜੇ ਨੇ ਇਸ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ, ਲੋਹੇ ਦੀ ਬੈਰੀਕੇਟਿੰਗ ਹੋਵੇ ਜਾਂ ਕਿਸੇ ਤਰ੍ਹਾਂ ਦੀ ਜਿਹੜੀ ਹੈ ਸੀਮੈਂਟ ਦੀ ਵੱਲੋਂ ਤਿਆਰੀ ਕੀਤੀ ਹੈ, ਰੋਡ ਜਿਹੜੇ ਨੇ ਪੂਰੇ ਬਲੋਕ ਕਰ ਦਿੱਤੇ ਗਏ ਨੇ। ਵੱਖ-ਵੱਖ ਜਿਹੜੇ ਪੰਜਾਬ ਦੀ ਗੱਲ ਕਰੀਏ ਜਾਂ ਫਿਰ ਹਰਿਆਣਾ ਦੀ ਗੱਲ ਕਰੀਏ, ਹਰਿਆਣਾ ਸਰਕਾਰ ਕਾਫੀ ਸਖਤ ਹੋਈ ਪਈ ਹੈ। ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਵੀ ਬੰਦ ਕਰ ਦਿੱਤੇ ਗਏ ਨੇ, ਰੂਟ ਜਿਹੜੇ ਨੇ ਉਹ ਵੀ ਚੇਂਜ ਕਰ ਦਿੱਤੇ ਗਏ ਨੇ। ਪਰ ਹੋ ਸਕਦਾ ਹੈ ਕਿ ਜੇਕਰ ਬਾਰਾਂ ਤਰੀਕ ਨੂੰ ਕੇਂਦਰ ਸਰਕਾਰ ਵੱਲੋਂ ਜਿਹੜਾ ਜਾਰੀ ਕੀਤਾ ਗਿਆ ਹੈ ਕਿ ਜੇਕਰ ਬਾਰਾਂ ਤਰੀਕ ਨੂੰ ਬਾਰਾਂ ਤਰੀਕ ਨੂੰ ਜੇਕਰ ਕਿਸਾਨਾਂ ਦੇ ਨਾਲ ਬੈਠਿੰਗ ਦੇ ਵਿੱਚ ਮੰਗਾਂ ਕਿਸਾਨਾਂ ਦੀ ਪੂਰੀਆਂ ਹੋ ਜਾਂਦੀਆਂ ਨੇ ਤੇ ਫਿਰ ਇਹ ਬੰਦ ਦੀ ਕੋਲ ਜਿਹੜੀ ਹੈ ਉਹ ਬੰਦ ਉੱਥੇ ਹੀ ਬੰਦ ਕੀਤੀ ਜਾ ਸਕਦੀ ਹੈ ਤੇ ਜਿਹੜੇ ਕੇਂਦਰ ਕੇਂਦਰ ਦੇ ਜਿਹੜੇ ਤੇਰਾਂ ਤਰੀਕ ਦਾ ਸੱਦਾ ਜਿਹੜਾ ਹੈ ਉਹ ਵੀ ਬੰਦ ਕੀਤਾ ਜਾ ਸਕਦਾ ਹੈ।